ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
ਤੁਹਾਡਾ ਪ੍ਰਧਾਨ ਕੌਣ ਹੈ ਜੀ? ਹੰਗਾਮਾ ਕਰਨਾ ਕਿ ਗੱਲ ਕਰਨੀ ਹੈ? ਹੰਗਾਮਾ ਕਰਨਾ ਫਿਰ ਕਰ ਲਓ। ਇੱਕ ਬੰਦਾ ਪ੍ਰਧਾਨ ਜੀ, ਪ੍ਰਧਾਨ ਕੌਣ ਹੈ?
ਜੀ, ਅਸੀਂ ਪਿਛਲੇ 15 ਤੋਂ 20 ਸਾਲਾਂ ਤੋਂ ਲਗਾਤਾਰ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ ਕੱਚੇ ਮੁਲਾਜ਼ਮਾਂ ਦੇ ਤੌਰ ਦੇ ਉੱਪਰ ਕੰਮ ਕਰਦੇ ਆ ਰਹੇ ਹਾਂ। ਪਿੱਛੇ ਅਕਾਲੀਆਂ ਵਕਤ ਵੀ ਸਾਨੂੰ ਕੁੱਟਿਆ ਗਿਆ, ਲਤਾੜਿਆ ਗਿਆ। ਉਸ ਤੋਂ ਬਾਅਦ ਵਿੱਚ ਕਾਂਗਰਸ ਦੀ ਸਰਕਾਰ ਆਈ ਹੈ। ਅਸੀਂ ਵਾਟਰ ਸਪਲਾਈ ਡਿਪਾਰਟਮੈਂਟ ਦੇ ਵਿੱਚੋਂ ਆਂਗੇ ਤੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਥੱਲੇ ਤਕਰੀਬਨ 24 ਡਿਪਾਰਟਮੈਂਟਾਂ ਦੀਆਂ 24 ਜਥੇਬੰਦੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ। ਮਾਨਯੋਗ ਮੁੱਖ ਮੰਤਰੀ ਸਾਹਿਬ, ਜਦੋਂ ਅਸੀਂ ਮੁੱਖ ਮੰਤਰੀ ਚੰਨੀ ਸਾਹਿਬ ਸੀਗੇ, ਉਦੋਂ ਅਸੀਂ ਲਗਾਤਾਰ ਧਰਨੇ ਦੇ ਉੱਪਰ ਬੈਠੇ ਹੋਏ ਸੀਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ, ਸਾਡੇ ਉਰੇ ਹਲਕੇ ਸਮਾਣੇ ਤੋਂ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਜਿਹੜੇ, ਇਹ ਬਕਾਇਦਾ ਸਾਡੇ ਪ੍ਰੋਗਰਾਮਾਂ ਦੇ ਵਿੱਚ ਬੋਲ ਕੇ ਆਉਂਦੇ ਸੀਗੇ ਔਰ ਇਹਦੇ ਨਾਲ ਹੀ ਸਾਨੂੰ ਯਾਨੀ ਕਿ ਹਮਦਰਦੀ ਦੇ ਕੇ ਆਉਂਦੇ ਸੀਗੇ ਵੀ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਮਸਲੇ ਦਾ ਹੱਲ ਕਰਾਂਗੇ। ਪਰੰਤੂ ਬਦਕਿਸਮਤੀ ਇਹ ਆ, ਅਸੀਂ 20 ਵਾਰੀ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਇੱਥੋਂ ਤੱਕ ਕਿ ਸੀਐਮ ਸਾਹਿਬ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਹਾਈਵੇ ਜਾਮ ਕਰਕੇ ਉੱਥੋਂ ਦੇ ਡੀਸੀ ਸਾਹਿਬਾਨਾਂ ਵੱਲੋਂ ਸਾਨੂੰ ਜਦੋਂ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਜਾਂਦਾ ਵੀ ਮੁੱਖ ਮੰਤਰੀ ਸਾਹਿਬ ਬਿਲਕੁਲ ਤੁਹਾਡੇ ਨਾਲ ਮੀਟਿੰਗ ਕਰਨਗੇ, ਅਸੀਂ 19 ਵਾਰ ਲਗਾਤਾਰ ਚੰਡੀਗੜ੍ਹ ਮੀਟਿੰਗ ਕਰਨ ਵਾਸਤੇ ਗਏ ਆਂਗੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਇਹ ਗੱਲ ਕਹਿੰਦੇ ਸੀਗੇ ਕਿ ਪੰਜਾਬ ਦੀ ਸਰਕਾਰ ਆ ਸੱਥਾਂ ਦੇ ਵਿੱਚ ਚੱਲੂਗੀ। ਪੰਜਾਬ ਦੀ ਬਦਕਿਸਮਤੀ ਹੈ ਕਿ ਮਹਿਕਮੇ ਪੱਕੇ ਨੇਗੇ ਤੇ ਮੁਲਾਜ਼ਮ ਕੱਚੇ ਨੇਗੇ, ਪਰੰਤੂ ਸਾਡੇ ਨਾਲ ਇੱਕ ਵਾਰੀ ਵੀ ਮੁਲਾਕਾਤ ਨਹੀਂ ਕਰੀ। ਅਸੀਂ ਘਰੋਂ 4 ਵਜੇ ਨਿਕਲਦੇ ਆਂਗੇ ਤੇ 10 ਵਜੇ ਨੂੰ ਚੰਡੀਗੜ੍ਹ ਪਹੁੰਚਦੇ ਆਂਗੇ। 5 ਵਜੇ ਤੱਕ ਸਾਨੂੰ ਬਿਠਾਇਆ ਜਾਂਦਾ। 5 ਵਜੇ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਗੱਲ ਕਹਿ ਕੇ ਮੋੜਿਆ ਜਾਂਦਾ ਹੈਗਾ ਕਿ ਮੁੱਖ ਮੰਤਰੀ ਸਾਹਿਬ ਦਾ ਸ਼ਡਿਊਲ ਬਿਜ਼ੀ ਹੈਗਾ, ਵੀ ਉਹ ਮਿਲ ਨਹੀਂ ਸਕਦੇ ਜੀ।
ਹੁਣ ਮੈਂ ਗੱਲ ਕਰ ਲਾਂ?
ਬਿਲਕੁਲ ਜੀ।
ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹ ਸਕੀਮ ਲੈ ਕੇ ਆਈਆਂ ਸੀ। ਪਹਿਲਾਂ ਸਾਰੇ ਮੁਲਾਜ਼ਮ ਪੱਕੇ ਹੁੰਦੇ ਸੀ। ਉਹਨਾਂ ਨੇ 2004 ਦੇ ਵਿੱਚ ਕੱਚੇ ਸ਼ੁਰੂ ਕੀਤੇ। ਮੁੱਖ ਮੰਤਰੀ ਦੀ ਕਾਂਗਰਸ ਦੀ ਸਰਕਾਰ ਸੀ ਇੱਥੇ, ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਸੀ, ਅਕਾਲੀਆਂ ਦੀ ਸਰਕਾਰ ਸੀ, ਭਾਈ ਦੀ ਸਰਕਾਰ ਸੀ। ਉਹਨਾਂ ਨੇ ਕੱਚੇ ਰੱਖੇ ਜਿੰਨੇ ਰੱਖੇ ਜੀ। ਇਹ ਪਹਿਲੀ ਸਰਕਾਰ ਹੈ ਜਿਹਨੇ ਆ ਕੇ ਕੱਚਿਆਂ ਨੂੰ ਪੱਕੇ ਕਰਨ ਦਾ, ਜਿਹੜੇ ਅੱਗੇ ਤੋਂ ਮੁਲਾਜ਼ਮ ਭਰਤੀ ਕਰ ਰਹੇ ਆ, ਪੱਕੇ ਭਰਤੀ ਕਰ ਰਹੇ ਆ, ਉਹਨਾਂ ਨੂੰ ਤਨਖਾਹ ਦੇ। ਸੁਣ ਲਓ ਮੇਰੀ ਗੱਲ, ਤੁਹਾਡੀ ਮੈਂ ਸਾਰੀ ਸੁਣ ਲਈ।
ਇੱਕ ਕਮੇਟੀ ਬਣਾਈ ਹੈ ਜੀ, ਸੈਂਟਰਲ ਕਮੇਟੀ, ਉਹਦੀ ਪ੍ਰੋਸੈਸ ਚੱਲਦੀ ਪਈ ਹੈ। ਸਾਡੇ ਸਿਹਤ ਮਹਿਕਮੇ ਦੇ ਵੀ ਐਜੂਕੇਸ਼ਨ ਦੇ ਹੋ ਗਏ ਆ। ਉਹਦੇ ਚੋਂ ਇੱਕ ਤਾਂ ਪਹਿਲਾਂ ਉਹਦੀ ਸਾਡੀ ਲੀਗਲ ਕਲੀਅਰੈਂਸ ਲੈਣੀ ਪੈਂਦੀ ਹੈ ਜੀ, ਫਾਈਨੈਂਸ ਦੀ ਕਲੀਅਰੈਂਸ ਲੈਣੀ ਪੈਂਦੀ ਹੈ, ਪਰਸੋਨਲ ਦੀ ਕਲੀਅਰੈਂਸ ਲੈਣੀ ਪੈਂਦੀ ਹੈ। ਚਾਰ ਪੰਜ ਮਹਿਕਮੇ ਆ, ਕਈ ਜਗ੍ਹਾ ਤੇ ਕੇਂਦਰ ਸਰਕਾਰ ਦੇ ਨਾਲ ਵੀ ਸੰਬੰਧ ਹੁੰਦਾ, ਕਿਉਂਕਿ ਕੁਛ ਅਪਲਾਈ ਜਿਹੜੀ ਹੈ ਸਕੀਮਾਂ ਕੇਂਦਰ ਦੀਆਂ ਹੈਗੀਆਂ। ਉਹ ਸਾਰੀਆਂ ਜਿਵੇਂ ਜਿਵੇਂ ਹਾਰਡਲ ਕਲੀਅਰ ਹੋ ਰਹੀ ਹੈ, ਇਸ ਸਰਕਾਰ ਦੀ ਪਾਲਿਸੀ ਹੈ ਕਿ ਕੱਚਿਆਂ ਨੂੰ ਪੱਕੇ ਕਰਨਾ। ਸ਼ੁਰੂਆਤ ਤਾਂ ਕੀਤੀ ਹੈ, ਕੁਝ ਬੰਦੇ ਹੋਏ ਐਜੂਕੇਸ਼ਨ ਦੇ ਹੋਏ ਆ ਸਾਡੇ ਬੰਦੇ, ਉਹਨਾਂ ਨੂੰ ਕੱਢਾਂਗੇ। ਤੁਹਾਨੂੰ ਕਿਸੇ ਕਿਸੇ ਕੱਚੇ ਮੁਲਾਜ਼ਮ ਨੂੰ ਕੱਢ ਨਹੀਂ ਰਹੇ, ਕੱਢ ਨਹੀਂ ਰਹੇ, ਤੁਹਾਨੂੰ ਕਰਾਂਗੇ, ਤੁਹਾਨੂੰ ਵੀ ਕਰਾਂਗੇ। ਥੋੜ੍ਹਾ ਜਿਹਾ ਇਤਮੀਨਾਨ ਰੱਖੋ। ਕਮੇਟੀਆਂ ਬਣ ਗਈਆਂ ਹੋਈਆਂ, ਕਮੇਟੀਆਂ ਕੰਮ ਕਰ ਰਹੀਆਂ।
ਮੰਤਰੀ ਸਾਹਿਬ, ਸਾਡੀ ਬੇਨਤੀ ਇਹ ਆ, ਸਾਡੀ ਕਮੇਟੀ ਵਾਲਾ ਕੋਈ ਰੌਲਾ ਨਹੀਂ। 20 ਵਾਰਾਂ ਮੁੱਖ ਮੰਤਰੀ ਪੰਜਾਬ, ਜਿਹਨੂੰ ਤੁਸੀਂ ਕਹਿੰਦੇ ਮੁੱਖ ਮੰਤਰੀ ਸਾਡਾ ਗਰੀਬ ਘਰ ਦਾ, ਬਾਂਹ ਫੜ ਕੇ ਗੱਲ ਕਰ ਲਓ। ਸਾਨੂੰ 20 ਵਾਰਾਂ ਲਿਖਤੀ ਮੀਟਿੰਗ ਦਿੱਤੀ ਆ। ਚੰਡੀਗੜ੍ਹ ਮੈਂ ਹੀ ਮੀਟਿੰਗ ਡੀਲ ਕਰਨ ਜਾਂਦਾ।
ਪਤਾ ਨਹੀਂ ਤੁਹਾਡਾ ਤੁਸੀਂ ਕਹਿ ਰਹੇ ਹੋ, ਵੈਸੇ ਲੋਕਾਂ ਨੂੰ ਮਿਲਦੇ ਵੀ ਆ ਜੀ।
20 ਵਾਰ ਤੁਹਾਡੇ ਕੋਲ ਵੀ ਗਏ ਮੈਂ ਮੰਗ ਪੱਤਰ ਤੁਹਾਨੂੰ ਦਿਖਾ ਦਿੰਦਾ ਕਿੰਨੇ ਦਿੱਤੇ, ਅਣਗਿਣਤ ਮੰਗ ਪੱਤਰ ਆ।
ਮਿਲਦੇ ਵੀ ਆ ਜੀ ਉਹ। ਕੋਈ ਗੱਲ ਨਹੀਂ, ਅਸੀਂ ਤਾਂ ਮੈਂ ਤਾਂ ਮਿਲਦਾ ਜੀ, ਮੈਨੂੰ ਤਾਂ ਸਾਰੇ ਮਿਲਦੇ ਆ ਸਾਰੇ ਮਹਿਕਮਿਆਂ ਦੇ।
ਅਸੀਂ ਤਾਂ ਸਾਡੇ ਮੈਟਰ ਇਹ ਨਹੀਂ ਜੀ ਵੀ ਸਾਨੂੰ ਅੱਜ ਰੈਗੂਲਰ ਕਰੋ, ਸਾਡਾ ਮੈਟਰ ਹੈ ਵੀ 20 ਵਾਰਾਂ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਸਾਡੇ ਨਾਲ ਤਾਂ ਮੀਟਿੰਗ ਕਰਾ ਦਿਓ।
ਅਸੀਂ ਕਰ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ, ਤੁਹਾਨੂੰ ਵੀ ਕਰਾਂਗੇ, ਪੱਕੇ ਕਰ ਦਾਂਗੇ।
ਜਦੋਂ ਮੀਟਿੰਗ ਕਰਾ ਦੋਗੇ ਉਦੋਂ ਅਸੀਂ ਆ ਵਿਰੋਧ ਪ੍ਰਦਰਸ਼ਨ ਕਰਨਾ ਬੰਦ ਕਰ ਲਾਂਗੇ ਜੀ।
ਨਾਰਿਆਂ ਨੂੰ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇੱਕੋ ਹੀ ਸਰਕਾਰ ਹੈ ਜਿਹਦੀ ਇਹ ਪਾਲਿਸੀ ਹੈ ਪੱਕੇ ਕਰਨੇ।
ਅੱਜ ਇੱਕੋ ਹੀ ਸਰਕਾਰ ਹੈ ਜਿਹਨੇ ਇੱਕੋ ਹੀ ਇਹੋ ਜਿਹਾ ਮੁੱਖ ਮੰਤਰੀ ਜਿਹਨੇ 20 ਵਾਰਾਂ ਮੁੱਕਰਿਆ।
ਮੇਰੀ ਗੱਲ ਤਾਂ ਸੁਣ ਲਓ।
ਪ੍ਰਕਾਸ਼ ਸਿੰਘ ਬਾਦਲ ਨੂੰ ਆਪਾਂ ਮਾੜਾ ਕਹਿੰਦੇ ਆ, ਪਰ ਇੱਕ ਗੱਲੋਂ ਚੰਗਾ ਸੀ, ਉਹ ਸਾਡੇ ਨਾਲ ਮੀਟਿੰਗ ਕਰ ਲੈਂਦੇ, ਭਾਵੇਂ ਦਿੱਤਾ ਕੱਖ ਨਹੀਂ, ਦਿੱਤਾ ਕੱਖ ਨਹੀਂ ਭਾਵੇਂ ਉਹਨਾਂ ਨੇ।
ਤੇ ਜੇ ਚੰਗਾ ਸੀਗਾ ਤਾਂ ਉਹੀ ਤਾਂ
ਮੇਰੀ ਗੱਲ ਦਾ ਠੀਕ ਹੈ ਜੀ, ਮੀਟਿੰਗ ਤਾਂ ਕਰ ਲੈਂਦੇ, ਇੱਥੇ ਤਾਂ ਮੀਟਿੰਗ ਵੀ ਨਹੀਂ ਕਰਦੇ, ਇੱਥੇ ਤਾਂ
ਦਿੱਤਾ ਕੱਖ ਨਹੀਂ, ਮੀਟਿੰਗਾਂ ਕਰ ਲੈਂਦਾ, ਮੀਟਿੰਗ ਕਰਾ ਦਿਓ ਜੀ, ਦਿਓ ਕੱਖ ਨਾ, ਮੀਟਿੰਗ ਕਰਾ ਦਿਓ।
ਕਰਾ ਦਾਂਗੇ।
ਮੀਟਿੰਗ ਵੀ ਨਹੀਂ ਕਰਦੇ।
ਨਹੀਂ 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 ਨਹੀਂ, ਮੀਟਿੰਗ ਵੀ ਕਰਾ ਦਾਂਗੇ।
ਨਹੀਂ, ਆਪਣੀ ਪਾਲਿਸੀ ਬ੍ਰਦਰ ਇਹ ਹੈ ਵੀ ਦਿਓ ਕੱਖ ਨਾ, ਮੀਟਿੰਗ ਕਰਾ ਦਿਓ।
ਨਹੀਂ ਐਮਐਲਏ ਸਾਹਿਬ, ਮੀਟਿੰਗ
ਮੈਂ ਕਹਿ ਰਿਹਾ, ਮੇਰੀ ਗੱਲ ਸੁਣੋ, ਮੇਰੀ ਗੱਲ,
ਮੇਰੀ
ਕਰਨਾ ਨਹੀਂ,
ਉਹ ਯਾਰ ਮੇਰੀ ਗੱਲ
ਗੱਲ ਸੁਣੋ,
ਤੁਸੀਂ ਘਰੇ
ਸੁਣ, ਨਹੀਂ ਨਹੀਂ, ਮੇਰੀ ਗੱਲ ਸੁਣੋ,
ਮੇਰੀ ਗੱਲ ਸੁਣੋ,
ਸੱਦੋਗੇ, ਤੁਸੀਂ ਘਰੇ ਸੱਦੋਗੇ, ਫਿਰ ਜਵਾਬ ਤਾਂ ਸਾਨੂੰ ਦਿਓ।
ਉਹ ਯਾਰ ਇੱਕ ਮਿੰਟ, ਓਏ ਸੁਣ ਲੈ ਗੱਲ।
ਹਾਂਜੀ,
ਕਿੰਨੀਆਂ ਕੁ ਯੂਨੀਅਨ ਹੋਣਗੀਆਂ ਪੰਜਾਬ 'ਚ? ਸਾਰਿਆਂ ਦੀ ਮਿਲਾ ਕੇ ਕਿੰਨੀਆਂ ਯੂਨੀਅਨ ਹੋਣਗੀਆਂ?
ਬਥੇਰੀਆਂ ਜੀ, ਹਰੇਕ ਮਹਿਕਮੇ 'ਚ ਦੋ ਦੋ ਤਿੰਨ ਤਿੰਨ ਹੈਗੀਆਂ।
2-2.5 ਹਜ਼ਾਰ ਹੋਣਗੀਆਂ, ਠੀਕ ਹੈ ਜੀ।
ਹਾਂਜੀ,
2-2.5 ਹਜ਼ਾਰ ਨਾਲ ਬੰਦਾ ਮੀਟਿੰਗ ਕਰੇਗਾ। ਉਹਨੇ ਕਮੇਟੀ ਬਣਾਤੀ ਹੈ ਜੀ, ਉਹਦੇ 'ਚ ਕੈਬਨਿਟ ਕਮੇਟੀ ਦੇ ਮੈਂਬਰ ਹੈ।
ਕਮੇਟੀ ਨੇ ਫਿਰ ਸਾਡੀ ਕਮੇਟੀ ਨੇ ਰਿਪੋਰਟ ਵੀ ਦੇ ਦਿੱਤੀ ਵੀ ਇਹ ਜਲ ਸਪਲਾਈ ਵਾਲੇ ਮੁੰਡੇ ਜਾਂ ਬਿਜਲੀ ਬੋਰਡ ਵਾਲੇ ਪੱਕੇ ਕਰ ਲਓ, ਮੁੱਖ ਮੰਤਰੀ ਦੇ ਸਾਈਨ ਚਾਹੀਦੇ ਆ।
ਕਰ ਰਹੇ ਆ ਕੰਮ ਅਸੀਂ। ਤੂੰ ਆਪ ਹੀ ਆਪਣੇ ਆਪ ਨੂੰ ਕੰਟਰਾਡਿਕਟ ਕਰ ਰਹੇ ਹੋ, ਕਰ ਰਹੇ ਆ, ਰਿਪੋਰਟ ਬਣੀ ਹੋਈ ਹੈ।
ਨਹੀਂ ਫਿਰ ਸਾਨੂੰ ਤਾਂ ਸੀਐਮ ਸਾਹਿਬ ਨਾਲ ਤਾਂ ਭਾਓ ਕਮੇਟੀ ਕਹਿੰਦੇ ਸਰ, ਕਮੇਟੀ
ਉਹ ਯਾਰ ਫਿਰ ਉਹੀ ਗੱਲ, ਸਾਰੇ ਬੰਦੇ ਨੂੰ ਮੈਂ ਸੀਐਮ ਨਾਲ ਬਿਠਾ ਦਿੰਦਾ। ਪਹਿਲਾਂ ਇਹੀ ਕੁਝ ਕਰਦੇ ਰਹੇ, ਆਹੀ ਕੁਝ ਕਰਨਾ ਤੁਸੀਂ।
ਨਹੀਂ ਸਰ। ਫਿਰ
ਮੈਂ ਕਹਿ ਰਿਹਾ ਤੁਹਾਨੂੰ ਬਿਠਾ ਦਾਂਗੇ, ਬਿਠਾ ਦਾਂਗੇ।
ਸਰ ਇਲੈਕਸ਼ਨ ਤੋਂ ਪਹਿਲਾਂ ਆਪਣੇ ਵਾਅਦੇ ਕੀ ਸੀ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੁਣ ਦੂਜੇ ਪਾਸੇ ਗੱਲ ਸੁਣ।
ਹਾਂਜੀ ਹਾਂਜੀ
ਆ ਗੋਲੀਆਂ ਵੱਜੀਆਂ ਲੋਕਾਂ ਦੇ ਸਿਰ 'ਚ, ਗੈਸ ਦੇ ਗੋਲੇ ਵੱਜੇ ਆ, ਵੱਜੇ ਆ ਨਾ।
ਹਾਂਜੀ ਹਾਂਜੀ ਹਾਂਜੀ,
ਬੰਦੇ ਵੀ ਮਰੇ।
ਮੇਰੀ ਗੱਲ ਸੁਣ, ਉਹ ਗੱਲ ਸੁਣ ਲੈ ਹੁਣ, ਹੁਣ ਸੁਣ ਲੈ, ਓਏ ਹੁਣ ਸੁਣ ਲੈ, ਹੁਣ ਸੁਣ ਲੈ ਮੇਰੇ ਕੋਲੋਂ।
ਆਪਣੀ ਸਰਹੱਦ 'ਚ ਹੀ ਮਾਰੇ, ਆਪਣੀ ਸਰਹੱਦ 'ਚ ਹੀ ਮਾਰਿਆ ਗੋਲੇ। ਹਾਂਜੀ ਹਾਂਜੀ ਹਾਂਜੀ,
ਕੁੜੀਆਂ ਨੂੰ ਘੜੀਸਿਆ ਉੱਥੇ ਦਿੱਲੀ ਦੇ ਵਿੱਚ, ਆ ਸੂਰਤ ਦੇ ਵਿੱਚ ਜਿਹੜਾ ਐਮਪੀ ਸੀਗਾ ਕਾਂਗਰਸ ਦਾ ਵੀ ਚੱਕ ਕੇ ਲੈ ਗਿਆ, 8 ਬੰਦੇ ਚੱਕ ਕੇ।
ਤੇ ਅਸੀਂ ਕਿਹੜਾ ਬੀਜੇਪੀ ਨੂੰ ਚੰਗਾ ਕਹਿੰਦੇ ਆ ਜੀ?
ਉਹ ਯਾਰ ਗੱਲ ਤਾਂ ਸੁਣ ਲੈ ਨਾ, ਗੱਲ ਤਾਂ ਸੁਣ ਲੈ ਨਾ, ਹੁਣ
ਇੱਕ ਵਾਰ ਗੱਲ ਸੁਣ ਲਓ ਪਹਿਲਾਂ, ਫਿਰ ਬੋਲਿਓ।
ਨਹੀਂ ਗੱਲ ਨਹੀਂ, ਤੁਸੀਂ ਸਾਨੂੰ ਦੋਸ਼ੀ ਠਹਿਰਾਉਂਦੇ, ਅਸੀਂ ਕਿਸੇ ਸਰਕਾਰ ਨੂੰ ਕਰਦੇ ਦੋਸ਼ੀ, ਹੋਰ ਕੀ ਹੈ ਜੀ
ਗੱਲ ਤਾਂ ਸੁਣ ਲੈ ਨਾ। ਤੁਹਾਨੂੰ ਦੋਸ਼ੀ ਨਹੀਂ ਕਹਿ ਰਿਹਾ ਮੈਂ, ਮੈਂ ਕਹਿ ਰਿਹਾ ਵੀ ਸਾਡੀ ਲੜਾਈ ਜਿਹਨਾਂ ਬੰਦਿਆਂ ਦੇ ਨਾਲ ਹੈ, ਉਹਨਾਂ ਨੇ ਚੱਕ ਕੇ ਸਾਰੇ ਲੀਡਰ ਅੰਦਰ ਠੋਕਤੇ, ਖਾਤੇ ਸਾਡੇ ਬੰਦ ਕੀਤੇ ਹੋਏ ਆ, ਪੰਜਾਬ ਦੇ ਪੈਸੇ ਰੋਕੇ ਹੋਏ ਆ, ਸੜਕਾਂ ਬਣਾਉਣੀਆਂ ਸੀ, ਰੁਜ਼ਗਾਰ ਪੈਦਾ ਹੋਏਗਾ, ਮੰਡੀਆਂ ਠੀਕ ਕਰਨੀਆਂ, ਹਸਪਤਾਲ ਬਣਾਉਣੇ ਆ, ਭਰਤੀਆਂ ਕਰਨੀਆਂ, ਪਾਣੀ ਦਾ ਬੰਦੋਬਸਤ ਕਰਨਾ, ਘੱਗਰ ਦੀ ਮੈਨੇਜਮੈਂਟ ਕਰਨੀ ਆ। ਇਹ ਜਿੱਥੇ ਅਸੀਂ ਜਾ ਰਹੇ ਆ, ਇਹ ਲੜਾਈ ਦੇ ਵਿੱਚ ਇਸ ਵੇਲੇ ਸਾਥ ਦਿਓ, ਅੱਗੇ ਤੁਹਾਡੀ ਮਰਜ਼ੀ ਆ।
ਸਰ?
ਅਸੀਂ ਕਮਿਟਡ ਆ, ਤੁਹਾਡਾ ਮਸਲਾ ਹੱਲ ਕਰਾਂਗੇ, ਕਰਾ ਦਾਂਗੇ, ਮੀਟਿੰਗ ਵੀ ਕਰਾ ਦਾਂਗੇ, ਕਰਾ ਦਾਂਗੇ, ਕਰਾ ਦਾਂਗੇ, ਕਰਾ ਦਾਂਗੇ, ਮੀਟਿੰਗ ਵੀ ਕਰਾ ਦਾਂਗੇ।
ਸਾਥ ਲੈ ਕੇ ਹੀ, ਸਾਥ ਲੈ ਕੇ ਮੀਟਿੰਗ ਕਰਾਓਗੇ ਤਾਂ ਵਿਰੋਧ ਕਰਨਾ ਅਸੀਂ ਬੰਦ ਕਰ ਦਾਂਗੇ।